ਚੱਲ ਪੁੱਤ, ਚਲੋ ਚਲੋ ਚਲੋ, ਬਾਹਰ ਹੀ ਲੈ ਚਲੋ ਬਾਈ ਯਾਰ। ਏ ਏ ਥੋੜਾ ਡਰਦੀ ਆ, ਚੱਲ ਉਧਰ।
ਆ ਜਾ, ਆ ਜਾ ਪੁੱਤ, ਆ ਜਾ।
ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਲੋ ਜੀ, ਚੰਗਾ ਕੱਦ ਬੈਡਾ, ਠੀਕ ਹੈ ਜੀ। ਸਨੱਖ ਪੋਣਾ ਤੇ ਲੇਵਾ ਗਾਵਾਂ ਵਾਂਗੂ ਆ ਤੁਹਾਨੂੰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਪਕਾਊ ਆ ਜੀ, ਲੀਲੀ ਰਾਵੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਆ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ।
ਇਹਨੇ ਵੀਰੇ ਤੀਜਾ ਸੂਆ ਸੂਣਾਗਾ, ਤਕਰੀਬਨ ਅੱਠ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ, ਠੀਕ ਆ।
ਅੱਜ ਆਪਾਂ ਵੀਡੀਓ ਬਣਾ ਰਹੇ ਆਂਗੇ ਪੰਜ ਤਰੀਕ ਨੂੰ, ਤਿੰਨ ਚਾਰ ਦਿਨ ਰਹਿੰਦੇ ਆ, ਜਾਣੀ ਪੰਜ ਚਾਰ ਦਿਨ ਲੈ ਜੂਗੀ, ਸੌਖੀ ਹੈਗੀ।
ਠੀਕ ਆ। ਹਾਂਜੀ, ਪਿਛਲੇ ਸੂਏ ਦਾ ਰਿਕਾਰਡ ਵੀਰੇ?
ਪਿਛਲੇ ਸੂਏ ਨੇ ਦੂਜੇ ਸੂਏ ਪੰਦਰਾਂ ਕਿਲੋ ਦੁੱਧ ਕੰਡੇ ਲਾਵਾਂ ਕੱਢਿਆਗਾ।
ਠੀਕ ਆ।
ਐਤਕੀ ਦੇਖੋ ਕਰਮ ਵਾਲੀ ਸਮੀ ਸੁਮੀ ਵੀ ਠੀਕ ਆ, ਚੰਗੀ ਹੈਗੀ, ਤੇ ਐਤਕੀ ਦੁੱਧ ਵੱਧ ਹੀ ਕੱਢਣਾ ਚਾਹੀਦਾ, ਜਾਣੀ ਆਰਾਮਦਾਰੀ ਨਹੀਂ ਪੰਦਰਾਂ ਕਿਲੋ ਦੁੱਧ ਕੱਢੀ ਗਈ ਆ।
ਹਾਂਜੀ, ਠੀਕ ਆ। ਠੀਕ ਆ। ਰੇਟ ਭਰਾ ਜਾਇਜ਼ ਇਹਦਾ?
ਰੇਟ ਇਹਦਾ ਵੀਰੇ ਮੁੱਲ ਤਾਂ ਇੱਕ ਪੰਤਾਲੀ ਕਰਦੇ ਆ।
ਠੀਕ ਆ, ਇੱਕ ਲੱਖ ਪੰਤਾਲੀ ਹਜ਼ਾਰ।
ਹਾਂ, ਮਾਣ ਤਾਣ ਉਹ ਚਲੋ ਕੋਈ ਗੱਲ ਨਹੀਂ, ਜਿਵੇਂ ਸੌਦਾ ਹੋਊਗਾ ਉਵੇਂ ਹੋ ਜੂ, ਜੇ ਕੋਈ ਫਿੱਟ ਕਰੂਗਾ ਆ ਕੇ ਆਪਦੀ ਦੇਖ ਕੇ ਤਸੱਲੀ ਕਰਕੇ ਲੈ ਜੇ।
ਮਾਣ ਤਾਣ? ਠੀਕ ਆ। ਲਓ ਜੀ, ਦੇਖ ਸਕਦੇ ਹੋ।
ਹਾਂ,
ਤੇ ਲਓ ਜੀ,
ਬਾਕੀ ਬਰੀਕ ਬਰੂਕ ਆ ਗਈ ਵੀਰੇ, ਪੂਸ ਪਾਸ ਸਰੀਰ ਜਾਣੀ ਥੱਲਿਓਂ ਬਹੁਤ ਸਾਫ ਆ, ਚਵਾਈ ਦੀ ਬਹੁਤ ਚੰਗੀ ਨਿਕਲੂਗੀ।
ਠੀਕ ਆ। ਠੀਕ ਆ, ਗਾਵਾਂ ਵਾਂਗੂ ਲੇਵਾ ਹਨਾ, ਪਿੱਛੋਂ ਨੂੰ ਹਟਮਾ।
ਹਾਂ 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 ਜੀ, ਹਾਂ ਹਾਂ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਤੇ ਦੋ ਤਿੰਨ ਦਿਨ ਲਓ, ਚੰਗੀ ਪਲੀ ਪਲੋਸੀ ਭਰਾ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਹੈ, ਸਨੱਖ ਪਾਉਣਾ।
ਆਜੋ ਬਾਹਰ ਕੱਢ,
ਤੋਰ ਦੋ, ਤੋਰ ਦੋ। ਲਓ ਜੀ, ਤੋਰ ਦੇ ਪੁੱਤ, ਚੱਲ ਪੁੱਤ, ਚਲੋ ਚਲੋ ਚਲੋ, ਬਾਹਰ ਹੀ ਲੈ ਚਲੋ ਬਾਈ ਯਾਰ। ਏ ਏ ਥੋੜਾ ਡਰਦੀ ਆ, ਚੱਲ ਉਧਰ।
ਆ ਜਾ, ਆ ਜਾ ਪੁੱਤ, ਆ ਜਾ।
ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਲੋ ਜੀ, ਚੰਗਾ ਕੱਦ ਬੈਡਾ, ਠੀਕ ਹੈ ਜੀ। ਸਨੱਖ ਪੋਣਾ ਤੇ ਲੇਵਾ ਗਾਵਾਂ ਵਾਂਗੂ ਆ ਤੁਹਾਨੂੰ ਦੇਖ ਹੀ ਰਿਹਾ ਭਰਾ। ਲੋ ਜੀ, ਲਿਆ ਭਰਾ ਮੋੜ ਲਿਆ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਲੋ ਜੀ, ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਲੋ ਜੀ,
ਨਹੀਂ ਵਿੱਕੀ ਜਿਹੜੀ ਦੇਖੀ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਸਾਈਡਾਂ ਇੱਕ ਵਾਰ ਆਪਾਂ ਫਿਰ ਦਿਖਾਉਣਾ ਤੁਹਾਨੂੰ ਕੋਸ਼ਿਸ਼ ਕਰ ਦਿੰਦੇ ਹਾਂ ਲੇਵਾ।
ਬਾਕੀ ਸਾਈਡਾਂ ਸੂਡਾਂ ਤੋਂ ਵੀਰੇ ਸਮਾਰ ਕੇ ਦਿਖਾ ਦੀ, ਗੈਪ ਗੂਪ ਥਣਾ ਦਾ ਜਾਣੀ।
ਹਾਂਜੀ ਹਾਂਜੀ, ਮੜਾ ਕਰੋ ਮੜਾ ਖੋਲ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਲਓ ਜੀ, ਠੀਕ ਹੈ ਜੀ।
ਜਾਣੀ ਥਣਾ ਥੁਣਾ ਦਾ ਗੈਪ
ਹਾਂਜੀ ਹਾਂਜੀ, ਲਓ ਜੀ, ਚੈੱਕ ਕਰ ਸਕਦੇ।
ਪੂਰਾ ਸੋਹਣਾ ਗਾ।
ਠੀਕ ਹੈ, ਉਧਰਲੀ ਸਾਈਡ ਵੀ ਦਿਖਾ ਦਿੰਦੇ।
ਹਾਂ,
ਲਓ ਜੀ,
ਇੱਧਰਲੀ ਸਾਈਡ ਨੂੰ ਵੀ ਦੇਖ ਸਕਦੇ ਹੋ, ਜਾਣੀ ਥਣ ਬਹੁਤ ਨਿਖੜਵਾਂ ਤੇ ਦੂਰ ਦੂਰ ਲੱਗਿਆ।
ਠੀਕ ਹੈ ਜੀ,
ਚਵਾਈ ਚੂਈ ਇੱਕ ਨੰਬਰ ਨਿਕਲੂਗੀ।
ਠੀਕ ਹੈ ਜੀ।
ਹਾਂ, ਠੰਡੀ ਸੀਲ ਆ ਗਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਠੀਕ ਹੈ ਜੀ,
ਹਾਂ, ਅੱਖਾਂ ਦੋਨਾਂ ਦੇ ਵਿੱਚ ਜਵਾਬ ਆ, ਚਿੱਟੀਆਂ ਇਹਦੀਆਂ ਅੱਖਾਂ, ਨੇੜਿਓਂ ਦਿਖਾ ਦਿਓ ਫੇਸ ਕੁਆਲਿਟੀ।
ਠੀਕ ਆ।
ਹਾਂ
ਲਓ ਜੀ, ਚੈੱਕ ਕਰ ਸਕਦੇ ਹੋ।
ਹਾਂ, ਦੋਨਾਂ ਅੱਖਾਂ ਦੇ ਵਿੱਚ ਜਵਾਬ ਆ।
ਹਾਂਜੀ ਹਾਂਜੀ,
ਹਾਂ, ਦੁੱਧ ਵੀ ਲੰਮਾ ਸਮਾਂ ਦਿੱਤਾ ਹੈਗਾ, ਜੇ ਕਿਸੇ ਘਰੇ ਵੀਰ ਨੇ ਰੱਖਣੀ ਹੋਵੇ ਤਾਂ ਸ਼ੌਂਕ ਨੂੰ ਚੰਗੀ ਮੱਝ ਆ।
ਠੀਕ ਹੈ ਜੀ, ਠੀਕ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ।
ਹਾਂ
ਤੇ ਚੈੱਕ ਕਰ ਸਕਦੇ ਹੋ ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਵੀ ਲਾ ਸਕਦੇ ਹੋ ਤੇ ਦੇਖ ਵੀ ਰਿਹਾ ਲੇਵਾ ਹਨਾ ਭਾਂਡਾ।
ਹਾਂ, ਬਾਕੀ ਵੀਰੇ ਚਮੜੀਆਂ ਬਰੀਕ ਆ, ਮਤਲਬ ਕੱਲੀ ਕੱਲੀ ਨਾੜ ਦੀ ਨਹੀਂ ਐ, ਪੂਸ ਪਾਸ ਪੂਰੀ ਐ ਨਹੀਂ, ਕੁਆਲਿਟੀ ਚੰਗੀ ਹੈ।
ਠੀਕ ਆ, ਠੀਕ ਆ। ਪਿੱਠ ਪੁੜਾ ਬਹੁਤ ਸੋਹਣਾ।
ਹਾਂ,
ਠੀਕ ਆ। ਲਓ ਜੀ, ਫਿਰ ਦੁਬਾਰਾ ਨਿਗਾਹ ਤੁਹਾਡੀ ਮਰਵਾ ਦਿੰਦੇ।
ਬਾਕੀ ਰੇਟ ਵੀ ਆਪਾਂ ਬਾਹਲਾ ਨਹੀਂ ਕਰਿਆ, ਇਹ ਜਿਹੀਆਂ ਦਾ ਬਾਹਲਾ ਬਾਹਲਾ ਰੇਟ ਕਰੀ ਜਾਂਦੇ, ਆਪਾਂ ਆਮ ਹੀ ਦੇਖਦੇ ਆ, ਵੀਡੀਓ ਵੀ ਦੇਖਦੇ ਆ।
ਠੀਕ ਆ, ਠੀਕ ਹੈ ਜੀ।
ਹਾਂ, ਕੱਦ ਦਾ ਅੰਦਾਜ਼ਾ ਦਿਖਾ ਦਿਓ ਤੁਸੀਂ, ਕਈ ਵਾਰੀ ਦੂਰੋਂ ਭਰਾ ਆਉਂਦਾ, ਅਗਲਾ ਕਹਿੰਦਾ ਵੀ ਆਏ ਆ ਵੱਡੀ ਛੋਟੀ ਦਿਖਾਤੀ ਜਾਂ ਆ।
ਲੋ ਭਰਾ, ਠੀਕ ਆ।
ਹਾਂ ਹਾਂ, ਇੰਨੇ ਹਾਂ, ਬਸ ਕੱਦ ਇੰਨੀ ਆਉਂਦੀ।
ਬਾਕੀ ਕੰਧ ਦੇ ਰਦੇ ਵੀ ਚੈੱਕ ਕਰ ਸਕਦੇ ਭਰਾ, ਜੇ ਕਿਸੇ ਨੇ ਜੱਜਮੈਂਟ ਕਰਨੀ ਹੈ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਥੋੜੀ ਵੀਡੀਓ ਲੰਮੀ ਹੋ ਗਈ ਵਿਖਾਉਣ ਦੇ ਕਰਕੇ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ ਕੱਦ ਬੈੱਡ ਸਨੱਖ ਪੂਣਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.